ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਆਪੇ ਕਾਰਣ ਕਰਤਾ ਕਰੇ, ਸ੍ਰਿਸ਼ਟ ਦੇਖੈ ਆਪ ਉਪਾਏ। ਸਭ ਏਕੋ ਏਕ ਵਰਤਦਾ, ਅਲਖ ਨਾ ਲਖਿਆ ਜਾਏ।
ਹਾਂਜੀ, ਉੱਪਰ ਪੰਕਤੀ ਸਭ ਏਕੋ ਇੱਕ ਵਰਤਦਾ ਅਲਖ ਨਾ ਲਖਿਆ ਜਾਏ। ਆਮ ਕਰਕੇ ਆਪਾਂ ਪਾਠ ਅਲਖ ਹੀ ਕਰਦੇ ਹਾਂ, ਰਾਗੀ ਸਿੰਘ ਵੀ ਜ਼ਿਆਦਾਤਰ ਕੀਰਤਨ ਦੇ ਵਿੱਚ ਅਲਖ ਪਾਠ ਹੀ ਕਰਦੇ ਨੇ, ਪਰ ਆਮ ਕਰਕੇ ਇਹ ਪਾਠ ਜਿਹੜਾ ਅਲਖ ਜਿਹੜਾ ਲਖਣ ਜਾਣਨ ਤੋਂ ਰਹਿਤ ਹੈ, ਜੋ ਸ਼ਕਤੀ ਬਿਰਤੀ ਦੇ ਨਾਲ ਤੇ ਨਹੀਂ ਲਿਖਿਆ ਜਾਂਦਾ, ਜਾਣਿਆ ਜਾਂਦਾ, ਪਰ ਜਦੋਂ ਕਿਸੇ ਸੰਤ ਮਹਾਤਮਾ ਨੂੰ ਅਕਾਲ ਪੁਰਖ ਗੁਰੂ ਮਹਾਰਾਜ ਜੀ ਲਖਣਾ ਬਿਰਤੀ ਦੇ ਦਿੰਦੇ ਨੇ, ਉਹਦੇ ਨਾਲ ਉਹ ਪਰਮੇਸ਼ਰ ਜਾਣਿਆ ਜਾਂਦਾ, ਪਰ ਸ਼ਕਤੀ ਬਿਰਤੀ ਕਰਕੇ ਉਹ ਲਖਣ ਤੋਂ ਰਹਿਤ ਹੈ। ਇਸ ਕਰਕੇ ਇਹ ਅਲਖ ਪਾਠ ਹੀ ਕਰਨਾ ਹੈ, ਅਲਖ ਪਾਠ ਨਹੀਂ ਕਰਨਾ। ਜਿਵੇਂ ਕੀਤਾ ਉਵੇਂ ਹੈ, ਪਰ ਜ਼ਰੂਰੀ ਸੀ ਇਹ ਪਾਠ ਬਾਰੇ ਦੱਸਣਾ ਕਿਉਂਕਿ ਬਾਰ-ਬਾਰ ਆਵੇਗਾ। ਇਸ ਕਰਕੇ ਆਪ ਜੀ ਨੇ ਇਹ ਨੋਟ ਕਰਨਾ ਕਿ ਅਲਖ ਨਹੀਂ ਅਲਖ ਪਾਠ ਇਹ ਕਰਨਾ ਹੈ ਜੀ। ਹਾਂਜੀ
ਸਭ ਏਕੋ ਏਕ ਵਰਤਦਾ, ਅਲਖ ਨਾ ਲਖਿਆ ਜਾਏ। ਆਪੇ ਪ੍ਰਭੂ ਦਇਆਲ ਹੈ, ਆਪੇ ਦੇ ਬੁਝਾਏ। ਗੁਰਮਤਿ
ਆਪੇ ਪ੍ਰਭੂ ਦਇਆਲ ਹੈ। ਦਇਆਲ ਆਮ ਪਾਠੀ ਦਿਆਲ ਬੋਲਦੇ ਨੇ, ਦਿਆਲ ਦਿਆਲ ਲਫ਼ਜ਼ ਨਹੀਂ ਹੈ, ਦਇਆਲ ਹੈ। ਦੱਦਾ ਈੜੀ ਸਿਹਾਰੀ ਦਏ, ਐੜੇ ਕੰਨਾ ਲੱਲਾ ਆਲ, ਦਇਆ ਆਲੈ, ਦੋ ਲਫ਼ਜ਼ਾਂ ਦਾ ਇਹ ਸੁਮੇਲ ਹੈ, ਦਇਆਲ ਹੈ, ਆਪੇ ਦੇ ਬੁਝਾਏ।
ਆਪੇ ਪ੍ਰਭੂ ਦਇਆਲ ਹੈ, ਆਪੇ ਦੇ ਬੁਝਾਏ। ਗੁਰਮਤੀ ਸਾਧ ਮਨ ਵਸਿਆ, ਸੱਚ ਰਹੇ ਲਿਵ ਲਾਏ। ਮਨ ਮੇਰੇ ਗੁਰ ਕੀ ਮਨ ਲੈ ਰਜਾਏ। ਮਨ ਤਨ ਸੀਤਲ ਸਭ ਥੀਐ, ਨਾਮ ਵਸੈ ਮਨ ਆਏ। ਰਹਾਉ। ਜਿਨ ਕਰ ਕਾਰਣ ਧਾਰਿਆ, ਸੋਈ ਸਾਰ ਕਰੇ। ਗੁਰ ਕੈ ਸ਼ਬਦ ਪਛਾਣੀਐ, ਜਾ ਆਪੇ ਨਦਰ ਕਰੇ। ਸੇ ਜਨ ਸਬਦੇ ਸੋਹਣੇ, ਤਿਤ ਸੱਚੈ ਦਰਬਾਰ। ਗੁਰਮੁਖ ਸੱਚੈ ਸ਼ਬਦ ਰਤੇ, ਆਪ ਮੇਲੇ ਕਰਤਾਰ। ਗੁਰਮਤੀ ਸੱਚ ਸਲਾਹਣਾ, ਜਿਸ ਦਾ ਅੰਤ ਨਾ ਪਾਰਾਵਾਰ। ਘਟ ਘਟ ਆਪੇ ਹੁਕਮ ਵਸੈ, ਹੁਕਮੇ ਕਰੇ ਵਿਚਾਰ। ਗੁਰ ਸਬਦੀ ਸਾਲਾਹੀਐ, ਹਉਮੈ ਵਿੱਚ ਹੋ ਖੋਏ। ਸਾ ਧਨ ਨਾਵੈ ਬਾਹਰੀ, ਅਵਗਣਵੰਤੀ ਰੋਏ।
ਹਾਂਜੀ, ਇਹ ਪਾਠ ਜਿਹੜਾ ਕਈਆਂ ਸਰੂਪਾਂ ਸੈਂਚੀਆਂ ਜਾਂ ਸਟੀਕਾਂ ਵਿੱਚ ਸਾਧਨ ਇਕੱਠਾ ਹੀ ਛਪਿਆ ਹੋਇਆ ਆਪਣੇ ਕਿਵੇਂ?
ਅੱਡੋ ਅੱਡਾ ਵੱਖੋ ਵੱਖ।
ਹਾਂਜੀ, ਇਹ ਵੱਖਰਾ ਹੀ ਪਾਠ ਸ਼ੁੱਧ ਹੈ। ਸਾ ਧਨ ਨਾਵੈ ਬਾਹਰੀ, ਸਾ ਵੱਖਰਾ ਤੇ ਧਨ ਜਿਹੜਾ ਉਹ ਵੱਖਰਾ ਹੈ, ਪਰ ਕਈਆਂ ਦੇ ਵਿੱਚ ਇਹ ਇਕੱਠਾ ਹੀ ਛਪਿਆ ਹੈ। ਇਹ ਵੱਖਰਾ ਵੱਖਰਾ ਹੀ ਪਾਠ ਸਮਝਣਾ ਜਾਂ ਨੋਟ ਵੀ ਕਰ ਲਿਆ ਜਾਵੇ, ਕਿਉਂਕਿ ਸੈਂਚੀਆਂ ਭਾਗ ਕਈ ਵਾਰੀ ਆਪਣੇ ਕੋਲ ਬਦਲ ਬਦਲ ਕੇ ਆ ਜਾਂਦੇ ਨੇ।
ਤੋ ਇਸ ਕਰਕੇ ਇਹ ਪਾਠ ਸਾ ਧਨ ਨਾਵੈ ਬਾਹਰੀ ਇਸ ਤਰ੍ਹਾਂ ਹੈ।
ਸੱਚ ਸਲਾਹੀ ਸੱਚ ਲੱਗਾ ਸਚੈ ਨਾਏ ਤ੍ਰਿਪਤ ਹੋਏ। ਗੁਣ ਵਿਚਾਰੀ ਗੁਣ ਸੰਗ੍ਰਹ ਅਵਗੁਣ ਕੱਢਾ ਧੋਏ। ਆਪੇ ਮੇਲ ਮਿਲਾਇਦਾ ਫਿਰ ਵੇਛੋੜਾ ਨਾ ਹੋਏ। ਨਾਨਕ ਨਾਨਕ ਗੁਰ ਸਾਲਾਹੀ ਆਪਣਾ ਜਿਦੂ ਪਾਈ ਪ੍ਰਭ ਸੋਏ।